ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਤੇ ਭਖਦੇ ਮੁੱਦਿਆਂ ਨੂੰ ਖੋਲ੍ਹ ਕੇ ਪਰਖਦੇ ਹਾਂ ਤੇ ਸੱਚ ਦੀ ਤਲਾਸ਼ ਕਰਦੇ ਹਾਂ। ਅੱਜ ਦਾ ਮੁੱਦਾ ਹੈ ਲੁਧਿਆਣਾ ਪੱਛਮੀ ਵਿਧਾਨ ਸਭਾ ਜ਼ਿਮਨੀ ਚੋਣ, ਜਿਸ ਦੀਆਂ ਵੋਟਾਂ ਕੱਲ 19 ਜੂਨ ਨੂੰ ਪੈਣ ਜਾ ਰਹੀਆਂ ਨੇ। ਤਾਂ ਇਹ ਚੋਣ ਜੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦੇ ਹੋਏ ਦੇਹਾਂਤ ਦੇ ਕਾਰਨ ਹੋਈ ਹੈ। ਸੋ ਭਾਵੇਂ ਸਿਰਫ ਇੱਕ ਸੀਟ ਦੀ ਲੜਾਈ ਹੈ, ਪਰ ਇਹ ਪੰਜਾਬ ਦੀ ਸਿਆਸਤ ਦੇ ਵਿੱਚ ਵਿਸ਼ਵਾਸ ਅਤੇ ਲੀਡਰਸ਼ਿਪ ਦੀ ਅਜਮਾਇਸ਼ ਬਣ ਗਈ ਹੈ। ਤੇ ਇਹ ਚੋਣ ਨਾ ਸਰਕਾਰ ਬਦਲਣ ਵਾਲੀ ਹੈ ਤੇ ਨਾ ਹੀ ਨਵੀਂ ਸਰਕਾਰ ਬਣਾਉਣ ਵਾਲੀ ਹੈ, ਪਰ ਫਿਰ ਵੀ ਸਿਆਸੀ ਪਾਰਟੀ ਦੀਆਂ ਰਣਨੀਤੀਆਂ ਅਤੇ ਆਗੂਆਂ ਦੀ ਸਰਗਰਮੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਸੱਤਾਧਾਰੀ ਆਮ ਆਦਮੀ ਪਾਰਟੀ ਆਪਣੀ ਸੀਟ ਬਚਾਉਣ ਦੇ ਲਈ ਪੂਰੀ ਤਾਕਤ ਝੋਕ ਰਹੀ ਹੈ ਤੇ ਜਦਕਿ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਵਰਗੀਆਂ ਪਾਰਟੀਆਂ ਵੀ ਇਸ ਮੈਦਾਨ ਦੇ ਵਿੱਚ ਡਟ ਕੇ ਮੁਕਾਬਲਾ ਕਰ ਰਹੀਆਂ ਨੇ। ਤੇ 14 ਉਮੀਦਵਾਰਾਂ ਦੀ ਇਸ ਜੰਗ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਅਤੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਮੁੱਖ ਚਿਹਰੇ ਨੇ। ਤਾਂ ਕੁਝ ਪਾਰਟੀਆਂ ਦੇ ਲਈ ਇਹ ਚੋਣ ਸਿਰਫ ਜਿੱਤ ਦਾ ਸਵਾਲ ਨਹੀਂ ਹੈ, ਸਗੋਂ ਸੂਬੇ ਦੇ ਵਿੱਚ ਆਪਣੇ ਸਿਆਸੀ ਅਸਤਿਤਵ ਨੂੰ ਕਾਇਮ ਰੱਖਣ ਦੀ ਇੱਕ ਲੜਾਈ ਵੀ ਹੈ। ਅੱਜ ਅਸੀਂ ਇਸ ਜ਼ਿਮਨੀ ਚੋਣ ਦੇ ਸਿਆਸੀ, ਸਮਾਜਿਕ ਅਤੇ ਭਵਿੱਖੀ ਮਹੱਤਵ ਨੂੰ ਖੰਗਾਲਾਂਗੇ, ਜੋ 2027 ਦੀਆਂ ਵਿਧਾਨ ਸਭਾ ਚੋਣਾਂ ਦੀਆਂ ਸੰਭਾਵਨਾਵਾਂ ਦਾ ਪਹਿਲਾ ਸੰਕੇਤ ਦੇ ਸਕਦੀ ਹੈ। ਗੱਲਬਾਤ ਕਰਾਂਗੇ ਇਸ ਮਸਲੇ ਦੇ ਉੱਤੇ। ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੇੜਾ ਜੀ। ਖੇੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜ਼ੀ ਰਹੋ ਜੀ।
ਖੇੜਾ ਸਾਹਿਬ, ਜੇ ਗੱਲ ਕਰੀਏ ਤਾਂ ਅੱਜ ਪੰਜਾਬ ਦੇ ਵਿੱਚ ਜੇਕਰ ਸਭ ਤੋਂ ਵੱਧ ਭਖਦਾ ਸਿਆਸੀ ਮਸਲਾ ਹੈ ਤਾਂ ਉਹ ਹੈ ਲੁਧਿਆਣਾ ਪੱਛਮੀ ਵਿਧਾਨ ਸਭਾ ਜ਼ਿਮਨੀ ਚੋਣ, ਜਿਸ ਦੇ ਲਈ ਭਲਕੇ ਹੁਣ ਵੋਟਾਂ ਪੈਣੀਆਂ ਨੇ। ਤਾਂ ਇਸ ਇੱਕੋ ਸੀਟ ਨੂੰ ਜਿੱਤਣ ਦੇ ਲਈ ਸੱਤਾਧਾਰੀ ਪਾਰਟੀਆਂ ਪੱਬਾਂ ਭਾਰ ਹੋਈਆਂ ਪਈਆਂ ਨੇ ਤੇ ਉੱਥੇ ਕੁਝ ਕੁ ਪਾਰਟੀਆਂ ਸੂਬੇ ਦੇ ਵਿੱਚ ਆਪਣੇ ਅਸਤਿਤਵ ਦੇ ਲਈ ਹੀ ਲੜ ਰਹੀਆਂ ਨੇ। ਅਸਲ ਦੇ ਵਿੱਚ ਇਹ ਕੀ ਬਿਰਤਾਂਤ ਸਿਰਜਿਆ ਜਾ ਰਿਹਾ ਹੈ? ਕੀ ਨਜ਼ਰੀਆ ਰੱਖਦੇ ਹੋ ਤੁਸੀਂ ਇਸ ਮੁੱਦੇ ਦੇ ਉੱਤੇ?
ਇਹ ਸੱਚ ਗੱਲ ਹੈਗੀ ਆ ਕਿ ਕਰਮ ਜੀ, ਕਿ ਅੱਜ ਦਾ ਮੁੱਦਾ ਜਿਹੜਾ ਨਾ ਲੁਧਿਆਣਾ ਪੱਛਮੀ ਵਿਧਾਨ ਸਭਾ ਚੋਣਾਂ, ਜਿਮਨੀ ਚੋਣਾਂ ਹੈਗੀਆਂ। ਗੱਲ ਹੈਗੀ ਆ ਕਿ ਕਿਸੇ ਵੀ ਸਟੇਟ ਦੇ ਵਿੱਚ ਜਾਂ ਦੇਸ਼ ਦੇ ਵਿੱਚ ਜਦੋਂ ਜਿਮਨੀ ਚੋਣ ਹੁੰਦੀ ਹੈ, ਉਹਦਾ ਮਤਲਬ ਹੁੰਦਾ ਕਿ ਉੱਥੇ ਐਮਐਲਏ ਜਾਂ ਐਮਪੀ ਜਾਂ ਕਿ ਡੈਥ ਹੋ ਗਈ ਜਾਂ ਕਿਸੇ ਨੇ ਰਿਜ਼ਾਈਨ ਕਰਤਾ ਕਿਸੇ ਕਾਰਨ ਵਸ ਵੀ, ਉਹ ਪੋਲੀਟੀਕਲ ਵੀ ਹੋ ਸਕਦਾ, ਕੋਈ ਵੀ ਹੋ ਸਕਦਾ।
ਜੀ ਬਿਲਕੁਲ।
ਤੇ ਇਸੇ ਵੀ ਜਿਵੇਂ ਦੱਸਿਆ ਕਿ ਗੁਰਪ੍ਰੀਤ ਗੋਗੀ ਹੁਣੀ ਪਿਛਲੇ ਦਿਨਾਂ 'ਚ ਉਹਨਾਂ ਦਾ ਦੇਹਾਂਤ ਹੋ ਗਿਆ ਸੀ, ਆਤਮ ਹੱਤਿਆ ਹੋ ਗਈ ਸੀ। ਤੇ ਕਿਉਂ ਹੋਈ, ਕਿਵੇਂ ਹੋਈ, ਅਜੇ ਉਹ ਨਹੀਂ ਸਾਹਮਣੇ ਆਇਆ ਕੁਝ ਵੀ। ਠੀਕ ਹੈ ਨਾ, ਅਜੇ ਉਹ ਗੁੱਥੀ ਨਹੀਂ ਸੁਲਝੀ। ਲੇਕਿਨ ਇਹ ਗੱਲ ਹੈਗੀ ਆ ਕਿ ਉੱਥੇ ਇਲੈਕਸ਼ਨ ਲੜਨੀ ਗੋਗੀ ਦੇ ਪਰਿਵਾਰ ਨੂੰ ਵਿਸਾਰ ਕੇ, ਮਤਲਬ ਆਮ ਆਦਮੀ ਪਾਰਟੀ ਨੇ ਆਖਿਆ ਨੇ ਰਾਜ ਸਭਾ 'ਚ ਐਂਟਰੀ ਕਰਨ ਲਈ ਕਿਸੇ ਹੋਰ ਦੀ ਬਲੀ ਲੈਣ ਦੀ ਕੋਸ਼ਿਸ਼ ਕੀਤੀ ਹੈ। ਲੇਕਿਨ ਉਹ ਬਲੀ ਲੈ ਕੇ, ਜਦੋਂ ਸੰਦੀਪ ਅਰੋੜੇ ਦੀ ਬਲੀ ਲਈ ਹੈ, ਮੈਂਬਰ ਰਾਜ ਸਭਾ ਹੈਗੇ, ਬੜੇ ਲੈਂਡਲੋਰਡ ਆਦਮੀ ਹੈਗੇ, ਬਹੁਤ ਉਦਯੋਗਪਤੀ ਨੇਗੇ ਉਹ, ਕੀ ਕਹਿੰਦੇ ਹੁੰਦੇ, ਕੋਲੋਨਾਈਜ਼ਰਸ ਹੈਗੇ ਆ। ਅੱਛਾ, ਉਹਨਾਂ ਨੂੰ ਵਰਤਿਆ ਜਾ ਰਿਹਾ ਹੈਗਾ, ਉਹਦੇ ਵਿੱਚ ਐਂਟਰੀ ਕੀਤੀ ਜਾ ਰਹੀ ਹੈ ਵੀ ਕਿਸੇ ਢੰਗ ਨਾਲ ਹੋ ਜਾਵੇ। ਚਲੋ ਪੱਖ ਰੱਖਣਾ ਚਾਹੀਦਾ, ਕਿਉਂਕਿ ਅੱਜ ਦਿੱਲੀ ਵਾਲੇ ਸਾਰੇ ਵਿਹਲੇ ਬੈਠੇ ਆ।
ਬਿਲਕੁਲ ਜੀ।
ਉਹ ਚਾਹੁੰਦੇ ਆ ਵੀ ਕਿਸੇ ਪਾਸੇ ਆਈਏ। ਇਹੀ ਕਾਰਨ ਹੈ ਕਿ ਪੰਜਾਬ ਦੀ ਰਾਜਨੀਤੀ ਵਿੱਚ ਦਿੱਲੀ ਦਾ ਬੜਾ ਇੱਕ ਦਬਦਬਾ ਹੈਗਾ।
ਤੁਸੀਂ ਹੈਰਾਨ ਹੋ ਜਾਓਗੇ ਕਿ ਦਿੱਲੀ ਦੀ ਜਿਹੜੇ ਸੈਕਟਰੀਏਟ ਦੇ ਵਿੱਚ ਨਾ, ਉਹ ਪੰਜਾਬ ਦੇ ਸੈਕਟਰੀ, ਦਿੱਲੀ ਦਾ ਸੈਕਟਰੀ ਸਾਰਾ ਬੈਠਾ ਹੈਗਾ। ਔਰ ਉਹ ਮਤਲਬ ਤੁਸੀਂ ਹੈਰਾਨ ਹੋ ਜਾਓਗੇ, 1.25 ਲੱਖ ਤੋਂ ਲੈ ਕੇ 2.5 ਲੱਖ ਰੁਪਏ ਤੱਕ ਤਨਖਾਹ ਦਿੱਤੀ ਜਾਂਦੀ ਆ। ਘੱਟੋ ਘੱਟ 60-70 ਬੰਦੇ ਬਾਹਰ ਦਿੱਲੀ ਦੇ ਇੱਥੇ ਉਹਨਾਂ ਨੂੰ ਰੁਜ਼ਗਾਰ ਦਿੱਤਾ ਹੋਇਆ, ਜਿਹੜਾ ਸਿਰੇ ਮੰਤਰੀ ਨਾਲ ਵੀ ਲਾਏ ਬੈਠੇ ਆ। ਮਤਲਬ ਸਾਰਾ ਮੰਤਰੀ ਮੰਡਲ, ਮੁੱਖ ਮੰਤਰੀ ਪਰ ਮੁੱਖ ਮੰਤਰੀ ਬੈਠਾ ਦਿੱਲੀ ਦਾ, ਸਿੱਖਿਆ ਮੰਤਰੀ ਪਰ ਸਿੱਖਿਆ ਮੰਤਰੀ ਦਿੱਲੀ ਦਾ ਬੈਠਾ ਹੈਗਾ। ਮਤਲਬ ਸਾਰੇ ਮੰਤਰੀਆਂ ਉੱਪਰੋਂ ਮੰਤਰੀ ਬੈਠੇ ਆ, ਉਹ ਵਿਚਾਰੇ ਦੇਖਦੇ ਵੀ ਅਸੀਂ ਕਿੱਥੇ ਆ। ਅੱਜ ਪੰਜਾਬ ਲਈ ਇੱਕ ਬੜਾ ਵੱਡਾ ਮੁੱਦਾ ਬਣ ਗਿਆ।
ਬਿਲਕੁਲ ਜੀ।
ਵਿਰੋਧੀ ਪਾਰਟੀਆਂ ਗੱਲਾਂ ਕਰ ਰਹੀਆਂ, ਲੇਕਿਨ ਉਹ ਇਹ ਗੱਲ ਕਹਿੰਦੇ ਆ ਕਿ ਸਾਡਾ ਜਿਹੜਾ ਨਾ ਨੌਲੇਜ ਸ਼ੇਅਰਿੰਗ ਹੋ ਰਹੀ ਆ, ਵੀ ਨੌਲੇਜ ਸ਼ੇਅਰਿੰਗ ਕਰਦੀ ਵੀ ਦਿੱਲੀ ਲੁੱਟ ਕੇ ਆਏ, ਉਹ ਲੁਟਾ ਕੇ ਆ ਗਏ। ਜਿਹੜਾ ਬੰਦਾ ਖੁਦ ਲੁਟਾ ਕੇ ਹੋਇਆ, ਨਕਾਰਾ ਬਣ ਬਣ ਕਰਕੇ ਆਇਆ, ਉਹ ਕਿਵੇਂ ਜਿੱਤੂਗੀ?
ਸਹੀ।
ਜਦੋਂ ਵੀ ਕਹਿੰਦੇ ਕਦੋਂ ਕਾਮਯਾਬੀ ਮਿਲਦੀ ਹੈ ਨਾ, ਕਿਸੇ ਕਾਮਯਾਬ ਬੰਦੇ ਰਾਹੀਂ ਮਿਲਦੀ ਹੈ। ਤੇ ਜਿਹੜਾ ਬੰਦਾ ਆਪ ਹੀ ਅਸਫਲ ਆ, ਉਹ ਤੁਹਾਨੂੰ ਸਫਲ ਦੀ ਪੌੜੀ ਕਿਵੇਂ ਚਾੜ੍ਹ ਦੂ?
ਬਿਲਕੁਲ ਜੀ।
ਠੀਕ ਆ ਨਾ ਜੀ?
ਹਾਂਜੀ।
ਇਹ 'ਚ ਦੋ ਰਾਵਾਂ ਨਹੀਂ ਗਿਆ ਕਿ ਸਾਡੇ ਕੇਜਰੀਵਾਲ ਸਾਹਿਬ ਇੱਕ ਮੌਕਾ ਮੰਗਦੇ ਮੰਗਦੇ, ਉਹ ਵੀ ਨਾਅਰੇ ਲੱਗਦੇ ਰਹੇ 10 ਸਾਲ ਪਹਿਲਾਂ ਵੀ ਕੇਜਰੀਵਾਲ ਕੇਜਰੀਵਾਲ ਪੰਜਾਬ ਚੱਲ ਪਿਆ ਤੇਰੇ ਨਾਲ, ਹਨਾ। ਹੁਣ ਮੌਕਾ ਮੰਗਿਆ ਇਹਨਾਂ ਨੇ, ਦੇ ਦਿੱਤਾ ਹੈਗਾ।
ਇੱਕ ਮੌਕਾ।
ਅੱਜ ਉਹ ਕਹਿੰਦੇ ਵੀ ਪੰਜਾਬ ਨਹੀਂ ਲੱਗ ਰਿਹਾ ਨਾਲ ਉਹਨਾਂ ਦੇ। ਕਾਰਨ ਕੀ? ਕਾਰਨ ਇਹ ਹੈਗਾ ਕਿ ਮੈਂ ਦੇਖਿਆ ਕਿ ਕਿਸਾਨਾਂ ਨਾਲ ਇਹਨਾਂ ਨੇ ਕੋਈ ਚੰਗੀ ਨਹੀਂ ਕੀਤੀ, ਜੱਗੋ ਤੇਰੀ ਵੀ ਕੀਤੀ ਹੈ। ਬੇਸ਼ੱਕ ਲੁਧਿਆਣਾ ਪੱਛਮੀ 'ਚ ਕਿਸਾਨਾਂ ਦਾ ਗੜ੍ਹ ਨਹੀਂਗਾ, ਉੱਥੇ ਰਾਏ ਆ ਸਾਰੇ ਇੰਡਸਟਰੀ ਵਾਲੇ ਬੰਦੇ ਹੈਗੇ ਆ, ਦੂਜੇ ਹੈਗੇ ਆ। ਉਹਨਾਂ ਲਈ ਵੀ ਇਹਨਾਂ ਨੇ ਇੱਕ ਮਤਲਬ ਪੋਰਟਲ ਖੋਲ੍ਹਤਾ ਕਿ ਤੁਹਾਨੂੰ 45 ਦਿਨ ਚ ਅਸੀਂ ਨਵੀਂ ਇੰਡਸਟਰੀ ਖੋਲ੍ਹ ਦਾਂਗੇ। 20 13 4 14,000 ਮਤਲਬ ਉਹਨਾਂ ਨੇ ਏਕੜ ਜ਼ਮੀਨ ਵੀ ਐਕਵਾਇਰ ਕਰਕੇ ਲੈਣੀ ਹੈ। ਉਹਨਾਂ ਨੂੰ ਇੱਕ ਉਹਨਾਂ ਨੇ ਸੁਪਨਾ ਸਾਹਿਬ ਦਿਖਾ ਦਿੱਤਾ ਹੈਗਾ। ਲੇਕਿਨ ਗੱਲ ਹੈਗੀ ਆ ਕਿ ਲੋਕ ਮੰਨ ਲੈਣਗੇ ਇਹ ਗੱਲਾਂ ਨੂੰ? ਤੁਹਾਡੇ ਹਰ ਵਰਗ ਦੇ ਲੋਕ, ਅਧਿਆਪਕ ਤੁਹਾਡੇ ਸੜਕਾਂ ਤੇ ਬੈਠੇ ਆ।
ਜੀ ਬਿਲਕੁਲ।
ਤੁਸੀਂ ਜਿਹੜੇ ਕੱਚਿਆਂ ਨੂੰ ਪੱਕੇ ਕਰਨ ਦਾ ਭੁਲੇਖਾ ਪਾਇਆ ਸੀ, ਉਹ ਅਜੇ ਕੱਚੇ ਆ। ਠੀਕ ਆ। ਜਿਹੜੇ ਦਿਹਾੜੀਦਾਰ ਸੀਗੇ ਮੁਲਾਜ਼ਮ, ਉਹ ਤਾਂ ਤੁਸੀਂ ਕੱਲ੍ਹ ਹਾਈ ਕੋਰਟ ਚੋਂ ਹਾਰ ਗਏ ਜੋ ਕਹਿੰਦੇ ਦਿਹਾੜੀਦਾਰਾਂ ਨੂੰ ਪੱਕੇ ਕਰਨਾ ਹੀ ਕਰਨਾ ਹੈਗਾ। ਜਿਹੜੇ ਤੁਸੀਂ ਉੱਥੇ 136 ਇਹਨਾਂ ਨੇ ਅਰਜ਼ੀਆਂ ਪਾਈਆਂ ਸੀ ਵੀ ਉਹ ਨਹੀਂ ਪੱਕੇ ਕਰਨੇ, ਤੇ ਸਾਰੀਆਂ ਖਾਰਜ ਕਰਤੀਆਂ। ਠੀਕ ਆ। ਉੱਥੇ ਵੀ ਗੱਲ ਹੈਗੀ ਆ, ਤੁਸੀਂ ਅੱਜ ਤੱਕ ਲੋਕ ਹਿਤਕਾਰੀ ਕਿਹੜੇ ਫੈਸਲੇ ਕੀਤੇ ਆ? ਇਹੀ ਫੈਸਲਾ ਕੀਤਾ ਕਿ ਮੈਂ ਲੋਕਾਂ ਨੂੰ ਬਿਜਲੀ ਫ੍ਰੀ ਕਰ ਰਿਹਾ। ਤੁਸੀਂ 300 ਯੂਨਿਟ ਦਿੱਤੀ ਹੈ, 200 ਯੂਨਿਟ ਤੋਂ ਪਹਿਲਾਂ ਵੀ ਚੱਲਦੀ ਸੀ। ਐਸਸੀ ਦੀ। ਤੇ ਅੱਜ ਦੀ 100 ਯੂਨਿਟ ਹੋਰ ਵਧਾ ਕੇ ਤੇ ਲੋਕਾਂ ਨੂੰ ਲੁੱਟਣਾ ਚਾਹੁੰਦੇ ਹੋ। 25,000 ਕਰੋੜ ਦਾ ਤੁਸੀਂ ਮਤਲਬ ਹਰ ਸਾਲ ਸਰਕਾਰ ਨੂੰ ਭਰਨਾ ਪੈ ਰਿਹਾ, ਉਹਨਾਂ ਲੋਕਾਂ ਨੂੰ ਵੀ ਭਰਨਾ ਪੈ ਰਿਹਾ ਕਿਸੇ ਸਿੱਧੇ ਢੰਗ ਨਾਲ ਟੈਕਸ ਦੇ ਕੇ। ਤੁਸੀਂ ਪੰਜਾਬ ਨੂੰ ਕਿਹੜੇ ਸਬਜ਼ ਬਾਗ ਦਿਖਾ ਰਹੇ ਹੋ? ਠੀਕ ਆ। ਦੂਸਰੇ ਪਾਸੇ ਠੀਕ ਆ ਕਿ ਤੁਸੀਂ ਇਹ ਗੱਲ ਆਖੀ ਸੱਤਾਧਾਰੀਆਂ ਪਾਰਟੀਆਂ, ਸੱਤਾਧਾਰੀਆਂ ਪਾਰਟੀਆਂ ਦੋ ਹੀ ਹੈਗੀਆਂ, ਇੱਕ ਕੇਂਦਰ ਦੀ, ਇੱਕ ਇੱਥੋਂ ਦੀ ਹੈ। ਕੇਂਦਰ ਦੀ ਪਾਰਟੀ ਵੱਲੋਂ ਵੀ ਪੂਰਾ ਜ਼ੋਰ ਲਾਇਆ ਜਾ ਰਿਹਾ, ਜਿਹਦੇ ਵਿੱਚ ਰਵਨੀਤ ਬਿੱਟੂ ਇਸੇ ਸੀਟ ਤੋਂ ਜਦੋਂ ਲੋਕ ਸਭਾ ਸੀਟ ਤੋਂ ਹਾਰੇ ਆ ਰਾਜਾ ਵੜਿੰਗ ਦੇ ਮੁਕਾਬਲੇ, ਲੇਕਿਨ ਇਸੇ ਸੀਟ ਤੋਂ ਜਿੱਤੇ ਸੀ।
ਹੂੰ ਜੀ ਜੀ।
ਠੀਕ ਹੈ ਨਾ? ਉਹ ਸ਼ਹਿਰੀ ਸੀਟਾਂ ਸਾਰੇ ਜਿੱਤੇ ਸੀਗੇ, ਲੇਕਿਨ ਉਹ ਜਿਹੜੀ ਜਿੱਤ ਸੀਗੀ ਉਹਨੂੰ ਬਰਕਰਾਰ ਰੱਖਦੇ ਆ।
ਇਹ 'ਚ ਵੀ ਦੋ ਰਾਵਾਂ ਨਹੀਂ ਗੀਆਂ ਕਿ ਇਹ ਜਿਹੜੀ ਮਤਲਬ ਸੀਟ ਹੈਗੀ ਆ, ਇਹਦੇ ਵਿੱਚ ਆਪਣੇ ਜਿਹੜੇ ਹੈਗੇ ਆ ਆਸ਼ੂ, ਇਹ ਦੋ ਵਾਰੀ ਐਮਐਲਏ ਬਣ ਚੁੱਕੇ ਇਸ ਸੀਟ ਤੋਂ।
ਜੀ ਜੀ ਜੀ
ਠੀਕ ਆ, ਉਸ ਤੋਂ ਬਾਅਦ ਗੋਗੀ ਨੇ ਇਹਨਾਂ ਨੂੰ ਹਰਾਇਆ ਹੈਗਾ। ਇਸ ਤੋਂ ਬਿਨਾਂ ਦੋ ਵਾਰੀ ਅਕਾਲੀ ਵੀ ਜਿੱਤੇ ਹੈਗੇ। ਵੱਖ-ਵੱਖ ਪਾਰਟੀਆਂ ਤੋਂ ਜਿੱਤਦੀਆਂ ਰਹੀਆਂ, ਲੇਕਿਨ ਆਸ਼ੂ, ਕੋਈ ਡਾਊਟ ਨਹੀਂਗਾ ਕਿ ਆਸ਼ੂ ਦਾ ਲੋਕਾਂ ਵਿੱਚ ਸਹਿਚਾਰ ਹੈਗਾ। ਆਸ਼ੂ ਦਾ ਲੋਕਾਂ 'ਚ ਹਰਮਨ ਪਿਆਰਤਾ ਹੈਗੀ ਹੈ। ਪਰ ਦੂਜੇ ਪਾਸੇ ਦੇਖੀਏ, ਹਰਮਨ ਪਿਆਰਤਾ ਦਾ ਹੰਕਾਰ ਇੰਨਾ ਆਸ਼ੂ ਜੀ ਨੂੰ, ਉਹ ਕਹਿੰਦਾ ਮੇਰੇ ਤੋਂ ਬਿਨਾਂ ਮਤਲਬ ਦੂਜਾ ਖੰਘ ਨਹੀਂ ਸਕਦਾ ਇੱਥੇ। ਜਦੋਂ ਉਹਨਾਂ ਨੇ ਹਾਈ ਕਮਾਂਡ ਤੋਂ ਟਿਕਟ ਲਈ ਆ, ਉਹਨਾਂ ਨੇ ਕਿਹਾ ਕਿ ਜਿਹੜੇ ਨਾ ਪੰਜਾਬ ਦੇ ਖੱਬੀ ਖਾਨ ਬਣੇ ਬੈਠੇ ਆ,
ਹੂੰ ਹੂੰ
ਜਿਹੜੇ ਮਤਲਬ ਐਲਓਪੀ ਦੇ ਹੈਗੇ ਆ ਇੰਚਾਰਜ ਹੈਗੇ ਆ, ਆਪਣੇ ਬਾਜਵਾ ਸਾਹਿਬ ਹੈਗੇ ਆ ਜਾਂ ਕਾਂਗਰਸ ਕਮੇਟੀ ਦੇ ਪ੍ਰਧਾਨ ਆ, ਜਿਹੜੇ ਉੱਥੋਂ ਦੇ ਮੈਂਬਰ ਪਾਰਲੀਮੈਂਟ ਹੈਗੇ ਆ, ਕਹਿੰਦੇ ਉਹ ਨਹੀਂ ਲਾਗੇ ਮੇਰੇ ਲੱਗਣੇ ਚਾਹੀਦੇ, ਮੈਂ ਉਹਨਾਂ ਤੋਂ ਬਗੈਰ ਜਿੱਤ ਕੇ ਦੇ ਦੂੰ। ਮਤਲਬ ਉਹ ਰੈਲੀਆਂ ਵੱਖਰੀਆਂ ਕਰ ਰਹੇ ਆ, ਉਹ ਪੰਜਾਬ 'ਚ ਰੈਲੀਆਂ ਕਰ ਰਹੇ, ਸੰਵਿਧਾਨ ਬਚਾਓ ਰੈਲੀਆਂ ਕਰ ਰਹੇ ਹੈਗੇ ਆ। ਉਹਨਾਂ ਨੂੰ ਹੇਜ ਤੇ ਆਉਂਦਾ ਵੀ ਜੇਕਰ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਲੋਕ ਸਭਾ ਦੇ ਵਿੱਚ 7 ਸੀਟਾਂ ਜਿੱਤੀਆਂ ਜਾ ਸਕਦੀਆਂ ਤੇ ਇਹ ਵੀ ਕਿਉਂ ਹਾਰਨੀ? ਜਦ ਕਿ ਵਿਧਾਨ ਸਭਾ ਸੀਟ ਜਿਹੜੀ ਪਿਛਲੀ ਜਿਮਨੀ ਹੋਈ, ਰਾਜਾ ਵੜਿੰਗ ਆਪ ਹਾਰ ਗਿਆ ਸੀ, ਉਹਦੀ ਪਤਨੀ ਹਾਰ ਗਈ, ਜਾਂ ਹੋਰ ਵੀ ਹਾਰ ਗਏ।
ਜੀ ਜੀ ਜੀ
ਹਾਰ ਜਿੱਤ ਚੱਲਦੀ ਹੈਗੀ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਗੀਆਂ। ਲੇਕਿਨ ਪਿਛਲੀਆਂ 4 ਵਿਧਾਨ ਸਭਾ ਸੀਟਾਂ ਤੇ ਜਿਮਨੀ ਚੋਣਾਂ ਹੋਈਆਂ ਤੇ ਇੱਕ ਮਿਲੀ ਸੀ ਕਾਂਗਰਸ ਨੂੰ, ਬਰਨਾਲੇ ਵਾਲੀ, ਬਾਕੀ ਤਿੰਨੇ ਹਾਰ ਗਏ।
ਜੀ ਜੀ
ਹੁਣ ਇਹ ਕਿੱਦਾਂ ਕਰਨਗੇ ਵੀ ਸੱਤਾਧਾਰੀ ਪਾਰਟੀ ਹੈਗੀ ਆ, ਜਿੱਥੇ ਰਾਣਾ ਗੁਰਜੀਤ ਸਿੰਘ ਇੰਚਾਰਜ ਬਣਾਇਆ ਗਿਆ। ਰਾਣਾ ਗੁਰਜੀਤ ਸਿੰਘ ਬੜਾ ਇੱਕ ਉਹ ਮਤਲਬ ਜਾਂਬਾਜ਼ ਲੀਡਰ ਹੈਗਾ, ਉਹਨੂੰ ਪਤਾ ਵਾ ਮੈਂ ਇਲੈਕਸ਼ਨ ਕਿਵੇਂ ਜਿੱਤਣੀ ਹੈ, ਜਿੱਤਣੀ ਆਉਂਦੀ ਵੀ ਹੈ, ਹਨਾ। ਉਹ ਬਾਈ ਹੁੱਕ ਐਂਡ ਕਰੁੱਕ ਉਹਨੂੰ ਲੋਕਾਂ ਨੂੰ ਪਿਆਰ ਕਰਨਾ ਆਉਂਦਾ, ਉਹਨਾਂ ਦੇ ਜੱਫੀ ਦੇ ਵਿੱਚ ਵੀ ਬੜਾ ਕੁਝ ਨਿੱਘ ਹੈਗਾ। ਲੇਕਿਨ ਉਹਨਾਂ ਨੇ ਕੱਲ ਉੱਥੋਂ ਦੇ ਅਧਿਕਾਰੀਆਂ ਨੂੰ ਦਬਕਾ ਮਾਰਤਾ ਵੀ ਗੱਲ ਸੁਣੋ, ਸਾਲ ਦੇ ਇੱਕ ਰਹਿ ਗਿਆ, ਅਸੀਂ ਆ ਰਹੇ ਹਾਂ, ਜੇ ਤੁਸੀਂ ਲੋਕਤੰਤਰੀ ਕਦਰਾਂ ਕੀਮਤਾਂ ਦੇ ਵਿੱਚ ਥੋੜੀ ਜਿਹੀ ਵੀ ਕੀਤਾ ਤੇ ਤੁਹਾਨੂੰ ਕਰਾਂਗੇ, ਤੰਗ ਕਰਾਂਗੇ। ਇਹ 'ਚ ਦੋ ਰਾਵਾਂ ਨਹੀਂ ਗੀਆਂ ਕਿ ਅੱਜ ਨਾ ਮੁਕਾਬਲਾ ਜਿਹੜਾ ਬਾਹਰੀ ਦਿਸ ਰਿਹਾ ਹੈਗਾ ਮੁਕਾਬਲਾ, ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਵਿੱਚ ਦਿਸ ਰਿਹਾ, ਵਿਰੋਧੀ ਧਿਰ ਦਾ। ਲੇਕਿਨ ਮੈਨੂੰ ਲੱਗਦਾ ਕਿ ਜਿਹੜੇ ਉੱਥੋਂ ਦੇ ਨਾ ਗੁਪਤਾ ਜੀ ਹੈਗੇ ਆ, ਜਿਹੜੇ ਇਹਨਾਂ ਨੇ ਪਤਾ ਕਿੱਥੋਂ ਕੱਢ ਕੇ ਲਿਆਂਦੇ ਹੈਗੇ ਆ, ਕਿ ਉੱਥੇ ਭਾਜਪਾ ਦਾ ਹਾਲਤ ਬਹੁਤ ਵਧੀਆ ਵਾ, ਰਵਨੀਤ ਬਿੱਟੂ ਦੀ ਹਾਲਤ ਬਹੁਤ ਚੰਗੀ ਆ।
ਉੱਥੇ ਸਥਿਤੀ ਮਜ਼ਬੂਤ ਲੱਗਦੀ ਉਹਨਾਂ ਦੀ।
ਭਾਜਪਾ ਦੀ ਸਥਿਤੀ ਬਿਲਕੁਲ ਮਜ਼ਬੂਤ ਹੈਗੀ ਆ। ਜਿਹੜੀ ਹੈ ਕਿ ਜਿਹੜੇ ਮਤਲਬ ਸਿਆਸੀ ਪੰਡਤ ਆ ਜਾਂ ਸਿਆਸੀ ਕਲਮਕਾਰ ਆ ਜਾਂ ਸਿਆਸੀ ਜਿਹੜੇ ਲੋਕ ਹੈਗੇ ਆ, ਉਹ ਭਾਜਪਾ ਨੂੰ ਤੀਜਾ ਨੰਬਰ ਦੇ ਰਹੇ ਆ। ਲੇਕਿਨ ਮੈਨੂੰ ਕਿਵੇਂ ਲੱਗਣ ਲੱਗਦਾ ਹੁੰਦਾ ਕਿ ਭਾਜਪਾ ਬਾਜੀ ਮਾਰ ਸਕਦੀ ਹੈ, ਕਿਉਂਕਿ ਭਾਜਪਾ ਦਾ ਭਵਿੱਖ ਵਾ। ਕਿਉਂਕਿ ਸੁਨੀਲ ਕੁਮਾਰ ਜਾਖੜ ਨੇ ਜਦੋਂ ਗੱਲ ਆਖੀ ਸੀਗੀ ਵੀ ਇਹ ਸਾਡਾ ਨੀਂਹ ਪੱਥਰ ਹੋਵੇਗਾ 2027 ਦੀ ਸਰਕਾਰ ਬਣਾਉਣ ਲਈ, ਹਨਾ, ਤੇ ਜਾਖੜ is very dedicated.
ਹੂੰ ਜੀ ਹਾਂਜੀ,
ਉਹਨੂੰ ਪਤਾ ਕਾਂਗਰਸ ਉਹਨਾਂ ਨੇ ਤਿੰਨ ਪੀੜ੍ਹੀਆਂ ਲਾਈਆਂ ਵੀ ਅਸੀਂ ਕਾਂਗਰਸ ਨੂੰ ਕਿੱਦਾਂ ਤਬਾਹ ਕਰ ਸਕਦੇ ਹਾਂ, ਹਨਾ?
ਜੀ ਜੀ ਬਿਲਕੁਲ।
ਤੇ ਉਹ ਖੋਰਾ ਕਿੱਦਾਂ ਲੱਗ ਸਕਦੇ, he knows each and everything. ਤੇ ਲੇਕਿਨ ਦੂਜੇ ਪਾਸੇ ਵੀ ਰਵਨੀਤ ਬਿੱਟੂ ਵੀ ਕਾਂਗਰਸ ਦਾ ਬਾਗ ਉੱਥੇ ਐਮਪੀ ਰਿਹਾ ਹੈਗਾ।
ਬਿਲਕੁਲ।
ਠੀਕ ਹੈ ਨਾ ਜੀ?
ਜੀ।
ਤੇ ਕਾਂਗਰਸ ਦਾ ਖਾਨਦਾਨ ਸਾਰਾ ਉਹਨਾਂ ਦਾ ਜਿਹੜਾ ਸੀਗਾ, ਉਹਨੇ ਆਪਣੇ ਬਾਬੇ ਦੀ ਕਬਰ ਦੇ ਉੱਪਰ ਵੀ ਮੱਥਾ ਨਹੀਂ ਟੇਕਿਆ ਮੁੜ ਕੇ ਜਦੋਂ ਭਾਜਪਾ ਚਲੇ ਗਿਆ। ਤੇ ਮੈਨੂੰ ਲੱਗਦਾ ਕਿ ਇਦਾਂ ਦਾ ਜਿਹੜਾ ਨਾ ਬਦਲਾਅ ਹੋ ਕੇ ਆਇਆ ਤੇ ਉਹ ਭਾਜਪਾ ਨੂੰ ਜੋ, ਕਿਉਂਕਿ ਰਵਨੀਤ ਬਿੱਟੂ ਇੱਕ ਕੇਂਦਰੀ ਮੰਤਰੀ ਵੀ ਹੈ, ਉੱਥੋਂ ਦੇ ਜਿਹੜੇ ਉਦਯੋਗਪਤੀ ਹੈ ਜਾਂ ਉੱਥੋਂ ਦੇ ਲੋਕ ਹੈਗੇ ਆ, ਉਹਨਾਂ ਨੂੰ ਹੈਗਾ।
ਹੂੰ ਹੂੰ
ਲੇਕਿਨ ਦੂਜੇ ਪਾਸੇ ਰੇਲਵੇ ਦੇ ਜਿਹੜੇ ਕੁਆਟਰਸ ਹੈਗੇ, ਉਹ ਵੀ ਉਸ ਏਰੀਏ 'ਚ ਹੀ ਹੈ। ਠੀਕ ਆ? ਉਹ ਰੇਲਵੇ ਦੇ ਕੁਆਟਰ ਤੇ ਰਹਿਣ ਵਾਲੇ ਲੋਕ ਸਾਰੇ ਕੇਂਦਰ ਨੂੰ ਹੀ ਵੋਟ ਪਾਉਂਦੇ ਆ, ਮੋਦੀ ਸਾਹਿਬ ਦੇ ਬੜੇ ਹੈਗੇ।
ਜੀ ਬਿਲਕੁਲ, ਹਾਂਜੀ।
ਠੀਕ ਆ?
ਜੀ।
ਇਸੇ ਤਰ੍ਹਾਂ ਹੀ ਮਤਲਬ ਜਿਹੜੀ ਪੇਂਡੂ ਵੋਟ ਤੇ ਬਿਲਕੁਲ ਹੈ ਨਹੀਂ।
ਉੱਥੇ ਸ਼ਹਿਰੀ ਹੈ।
ਸ਼ਹਿਰੀ ਵੋਟ ਆ।
ਜੀ।
ਤੇ ਆਮ ਇੱਕ ਬਿਰਤਾਂਤ ਸਿਰਜਿਆ ਜਾਂਦਾ ਕਿ ਸ਼ਹਿਰੀ ਲੋਕਾਂ ਦਾ ਰੁਝਾਨ ਹਮੇਸ਼ਾ ਭਾਜਪਾ ਵੱਲ ਹੁੰਦਾ, ਪੇਂਡੂ ਲੋਕਾਂ ਦਾ ਅਕਾਲੀ ਦਲ ਜਾਂ ਕਾਂਗਰਸ ਵੱਲ ਹੁੰਦਾ, ਜਾਂ ਸ਼ਹਿਰੀ ਲੋਕਾਂ ਦਾ ਵੀ ਕਾਂਗਰਸ ਵੱਲ ਹੁੰਦਾ।
ਹੂੰ ਜੀ ਜੀ ਜੀ
ਇਸ ਕਰਕੇ ਲੱਗਦਾ ਕਿ ਜਿਹੜਾ ਇੱਕ ਬਿਰਤਾਂਤ ਬਣਾਇਆ ਗਿਆ ਜ਼ਬਰਦਸਤ ਵੀ ਸ਼ਹਿਰੀ ਲੋਕਾਂ ਨੂੰ ਭਾਜਪਾ ਬਿਨਾਂ ਨਹੀਂ ਦਿਸਦਾ, ਜਦ ਕਿ ਸੱਚ ਨਹੀਂ ਗਾ ਇਹ।
ਹੂੰ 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 ਹੂੰ
ਜੇ ਭਾਜਪਾ ਫਿਰ ਤੇ ਸਾਰੀਆਂ ਸੀਟਾਂ ਜਿੱਤ ਜਾਂਦੀ ਪਿਛਲੀ ਲੋਕ ਸਭਾ ਦੇ ਵਿੱਚੋਂ, ਸ਼ਹਿਰੀ ਸੀਟਾਂ।
ਹੂੰ ਹੂੰ
ਇਦਾਂ ਦੀ ਗੱਲ ਨਹੀਂ ਕਿ ਵੋਟਾਂ ਜ਼ਰੂਰ ਪੈਂਦੀਆਂ ਹੈਗੀਆਂ, ਲੇਕਿਨ ਇਹ ਡਾਵਾਂਡੋਲ ਸਥਿਤੀ ਹੈਗੀ ਆ।
ਹੂੰ ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਵੀ ਆਪਣੀ, ਜਿੱਦਾਂ ਤੁਸੀਂ ਦੱਸਿਆ ਕਿ ਉਹ ਆਪਣਾ ਅਸਤਿਤਵ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਨੂੰ 5,500 ਵੋਟ ਪਈ ਸੀ, ਜ਼ਮਾਨਤ ਜ਼ਬਤ ਹੋਈ ਸੀ। ਠੀਕ ਆ? ਉਹ ਚਾਹੁੰਦੇ ਕਿ ਉਦੋਂ ਪਹਿਲਾਂ 10-12 ਹਜ਼ਾਰ ਵੋਟ ਪਈ ਸੀ। ਜੇ ਉਹ 10,000 12,000 ਪਹਿਲਾਂ ਪਈ, 5 15 16,000 ਲੈ ਲਈਏ ਤੇ ਤਾਂ ਜਿਹੜੇ ਸਾਡੇ ਉਹ ਪੰਜ ਮੈਂਬਰੀ ਜਿਹੜੀ ਬਰਾਬਰ ਭਰਤੀ ਕਰ ਰਿਹਾ, ਉਹਨਾਂ ਨੂੰ ਦੱਸ ਦਈਏ ਵੀ ਸਾਡੀ ਹਾਲਤ ਅੱਗੇ ਨਾਲੋਂ ਵਧੀਆ, ਸਾਨੂੰ ਲੋਕ ਜੋੜੇ ਰਹੇ ਆ।
ਜੀ।
ਉਹਨਾਂ ਦਾ ਚੱਕਰ ਹੀ ਨਹੀਂਗਾ ਕਿ ਉਹਨਾਂ ਨੇ ਐਮਐਲਏ ਬਣਾਉਣਾ। ਜੇ ਅੱਜ ਸੁਖਬੀਰ ਸਿੰਘ ਬਾਦਲ ਪੱਬਾਂ ਭਾਰ ਹੋਏ ਫਿਰਦੇ ਆ ਤੇ ਉਹਨਾਂ ਦਾ ਮਤਲਬ ਹੈਗਾ ਕਿ ਅਸੀਂ ਆਪਣੇ ਆਪ ਨੂੰ ਨਾ ਸਥਾਪਿਤ ਕਰ ਲਈਏ ਤਾਂ ਕਿ ਅਸੀਂ ਆਪਣੇ ਹੀ ਵਿਰੋਧੀਆਂ ਨੂੰ ਦੱਸ ਦਈਏ ਕਿ ਅਸੀਂ ਚੰਗੇ ਆ, ਲੋਕ ਸਾਡੇ ਨਾਲ ਆ।
ਹੋਂਦ ਬਚਾ ਲਈਏ। ਬਿਲਕੁਲ। ਜੀ ਜੀ
ਤੇ ਜੇ ਰਹੀ ਆਮ ਆਦਮੀ ਪਾਰਟੀ ਵੀ ਅਸਤਿਤਵ ਵਿਚਾਰੀ ਆ ਕਿ ਜੇ ਅਸੀਂ 27 ਦਾ ਜੇ ਜਿੱਤ ਜਾਂਦੇ ਆ ਤੇ ਉਹ ਕਹਿੰਦੇ ਵੀ ਸਾਡਾ ਸੈਮੀ ਫਾਈਨਲ ਜਿੱਤ ਲਿਆ, ਹੁਣ ਫਾਈਨਲ ਦੁਬਾਰਾ ਫੇਰ ਲਿਆਉਣਾ।
ਹੂੰ ਹੂੰ ਜੀ
ਔਰ ਕਾਂਗਰਸ ਵੀ ਕਹਿੰਦੀ ਸੈਮੀ ਫਾਈਨਲ ਜਿੱਤ ਕੇ ਤੇ ਅਸੀਂ ਫਾਈਨਲ ਵਿੱਚ ਪ੍ਰਵੇਸ਼ ਕਰਨਾ ਹੈਗਾ।
ਹੂੰ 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 ਜੀ।
ਠੀਕ ਆ? ਇਹ ਤਾਂ ਦੋ ਰਾਵਾਂ ਨੇਗੀਆਂ ਕਿ ਕਾਂਗਰਸ ਦੀ ਜਿਹੜੀ ਮਤਲਬ ਹਾਲਾਤ ਹੈਗੇ ਆ ਪੰਜਾਬ ਦੇ ਵਿੱਚ, ਅਗਲੀ ਸਰਕਾਰ ਬਣਾਉਣ ਲਈ ਸਾਜ਼ਗਾਰ ਹੈਗੇ ਆ।
ਹੂੰ ਹੂੰ
ਉਹ ਬਣਾ ਸਕਦੇ ਆ। ਲੋਕਾਂ ਦਾ ਇਸ ਸਰਕਾਰ ਤੋਂ ਮੋਹ ਭੰਗ ਹੋ ਚੁੱਕਾ।
ਜੀ।
ਇਹਨਾਂ ਨੇ ਉਹ ਕੰਮ ਨਹੀਂ ਕੀਤਾ ਜੋ ਬਦਲਾਅ ਇੱਥੇ ਲਿਆਉਣਾ ਸੀਗਾ, ਬਿਲਕੁਲ ਨਹੀਂ ਕੀਤਾ।
ਜੀ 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 ਹਾਂਜੀ।
ਅੱਜ ਇਸੇ ਕਰਕੇ ਹੀ ਮਤਲਬ ਜਾਖੜ ਸਾਹਿਬ ਮੰਗ ਰਹੇ ਆ ਵੀ ਤੁਸੀਂ ਇਦਾਂ ਕਰੋ ਵੀ ਜਿਹੜੇ ਸਿਟਿੰਗ ਜਸਟਿਸ ਹੈਗੇ ਆ, ਉਹਨਾਂ ਕੋਲੋਂ ਇੱਕ ਕਮਿਸ਼ਨ ਬਿਠਾ ਕੇ ਇਨਕੁਆਇਰੀ ਕਰੋ ਵੀ ਜਿਹੜੀ ਤੁਹਾਡੀ ਨਸ਼ਿਆਂ ਵਿਰੁੱਧ ਯੁੱਧ ਚੱਲ ਰਿਹਾ, ਠੀਕ ਆ, ਤੇ ਉਹ ਯੁੱਧ ਦੇ ਵਿੱਚ ਜਿਹੜੀ ਮਨੀ
ਹਾਂਜੀ।
ਜਿਹੜੀ ਜਾਰੀ ਹੈਗੀ ਹੈ ਜੀ, ਉਹ ਕਿੱਥੇ ਜਾਰੀ ਹੈਗੀ? ਜਿਹੜੀ ਨਾ ਮਤਲਬ ਨਸ਼ਿਆਂ ਡਰੱਗ ਮਨੀ ਆ, ਉਹ ਡਰੱਗ ਮਨੀ ਜਾਂਦੀ ਕਿੱਥੇ?
ਹਾਂਜੀ, ਹੂੰ।
ਤੂੰ ਕਹਿੰਦੇ ਵੀ ਇਹ ਵੀ ਦੇਖੋ ਕਿ ਜਿੰਨਾ ਕੋਲ ਸਾਈਕਲ ਸੀ ਉਹਨਾਂ ਕੋਲ ਕਾਰਾਂ ਕਿੱਦਾਂ ਆ ਗਈਆਂ, ਜਿਹਨਾਂ ਕੋਲ ਘਰ ਵੀ ਹੈ ਨਹੀਂ ਸੀ ਉਹਨਾਂ ਕੋਲ ਕੋਠੀਆਂ ਕਿੱਦਾਂ, ਮਹੱਲ ਕਿੱਦਾਂ ਬਣ ਗਏ, ਏਡੀਸੀ ਦੀ ਤਨਖਾਹ ਹੁੰਦੀ ਨਹੀਂ, ਇੱਕ ਮੇਰੇ ਦੀ ਤਾਂ ਇੱਕ ਅਧਿਆਪਕ ਜਿੰਨੀ ਤਨਖਾਹ ਵਾ।
ਉਹਨਾਂ ਦੇ ਕਿੱਦਾਂ ਮਹਿਲ ਬਣ ਗਏ ਨਾ। ਜੀ। ਹੂੰ।
ਤੇ ਤੁਸੀਂ ਇਹ ਕਿੱਦਾਂ ਬਣਾਈ ਜਾਂਦੇ ਆ, ਕਿਹੜਾ ਚੱਕਰ ਹੈਗਾ? ਵੀ ਕੋਈ ਇਨਕੁਆਇਰੀ ਕਰਾਓ।
ਹੂੰ। ਹੂੰ।
ਬੇਸ਼ੱਕ ਇਨਕੁਆਇਰੀ ਤਾਂ ਸਾਰਿਆਂ ਦੇ ਹੋਣ ਵਾਲੀ, ਚਾਹੇ ਕਾਂਗਰਸੀ ਆ, ਚਾਹੇ ਅਕਾਲੀ ਆ, ਚਾਹੇ ਭਾਜਪਾ ਆ।
ਹੂੰ। ਜੀ ਬਿਲਕੁਲ।
ਇੱਥੇ ਤਾਂ ਕੋਈ ਵੀ ਮਤਲਬ ਹਮਾਮ 'ਚ ਸਾਰੇ ਨੰਗੇ ਆ, ਦੁੱਧ ਧੋਤਾ ਕੋਈ ਵੀ ਨਹੀਂ ਗਾ।
ਕੋਈ ਵੀ ਦੁੱਧ ਧੋਤੇ ਨਹੀਂ ਹੈਗੇ। ਹੂੰ, ਬਿਲਕੁਲ ਜੀ।
ਮੈਂ ਕਿਸੇ ਨੂੰ ਪਰਚੀ ਨਹੀਂ ਦਿੰਦਾ, ਲੇਕਿਨ ਗੱਲ ਹੈਗੀ ਕਿ ਆਪਣੇ ਆਪ ਨੂੰ ਸਹੀ ਕਰਨ ਲਈ ਦੂਜੇ ਉੱਪਰ ਉਂਗਲ ਕੀਤੀ ਜਾ ਸਕਦੀ ਆ।
ਹਾਂਜੀ ਬਿਲਕੁਲ। ਹੂੰ। ਹੂੰ।
ਜਦੋਂ ਉਂਗਲ ਕਰਦੇ ਤਿੰਨ ਆਪਣੇ ਵੱਲ ਵੀ ਹੁੰਦੀ ਆ, ਉਧਰ ਖਿਆਲ ਨਹੀਂ ਹੁੰਦਾ, ਤੇ ਜਿਹੜਾ ਅੰਗੂਠਾ ਹੀ ਰੱਬ ਵੱਲ ਹੁੰਦਾ ਇਕੱਲਾ, ਹਨਾ।
ਬਿਲਕੁਲ ਜੀ। ਹੂੰ। ਜੀ।
ਤੇ ਮੈਨੂੰ ਲੱਗਦਾ ਹੁੰਦਾ ਕਿ ਗੱਲ ਜਿਹੜਾ ਗੋਲ ਮੋਲ ਚੱਲਣੀ ਹੈਗੀ ਆ, ਲੇਕਿਨ
ਹੂੰ। ਹੂੰ।
ਜੋ ਸੱਚ ਹੈਗਾ, ਸੱਚ ਹੈਗਾ ਕਿ ਆਪਾਂ ਕਿਸੇ ਨੂੰ ਜਿੱਤ ਦਾ ਸਰਟੀਫਿਕੇਟ ਨਹੀਂ ਦੇਣਾ, ਨਾ ਆਪਾਂ ਦੇ ਸਕਦੇ ਹਾਂ।
ਹੂੰ। ਹੂੰ।
ਇਹ ਤਾਂ ਵੋਟਾਂ ਕੱਲ੍ਹ ਨੂੰ ਪੈਣੀਆਂ, ਵੋਟਾਂ ਲੋਕਾਂ ਦਾ ਕੀ ਮੂਡ ਬਣਿਆ ਪਿਆ, ਜਾਂ ਲੋਕਾਂ ਨੇ ਕਿੱਥੇ ਯਕੀਨ ਕੀਤਾ ਹੈਗਾ, ਜਾਂ ਉੱਥੇ ਮਤਲਬ ਆਸ਼ੂ ਦੁਆਰਾ ਆਪਣਾ, ਜਦੋਂ ਆਸ਼ੂ ਹਾਰਿਆ ਵੋਟਾਂ ਘੱਟ ਨਹੀਂ ਪਈਆਂ ਸੀ, ਠੀਕ ਹੈ ਨਾ।
ਜੀ ਬਿਲਕੁਲ। ਹੂੰ, ਹਾਂਜੀ। ਹੂੰ। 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 ਜੀ।
ਜਦੋਂ ਨਾ ਬਹੁਤ ਵੇਵ ਸੀਗੀ, ਮਤਲਬ ਹਨੇਰੀ ਸੀਗੀ ਆਮ ਆਦਮੀ ਪਾਰਟੀ ਦੀ ਬਦਲਾਅ ਦੀ, ਉਦੋਂ ਵੀ 6,500 ਵੋਟ ਦਿੱਤੇ ਕੋਈ ਆਸ਼ੂ ਨੂੰ।
ਹੂੰ। ਹੂੰ।
ਇਹਦਾ ਮਤਲਬ ਲੋਕਾਂ ਦੇ ਵਿੱਚ ਉੱਥੇ ਏਰੀਏ 'ਚ ਕਾਂਗਰਸ ਦੀ ਮਤਲਬ ਅਜੇ ਦਬਦਬਾ ਹੈਗਾ।
ਹੂੰ, ਦਬਦਬਾ ਹੈ। ਜੀ।
ਤੇ ਮਤਲਬ ਜਦੋਂ ਜਿਹੜੇ ਜਿਸ ਹਾਲਾਤਾਂ ਦੇ ਵਿੱਚ ਗੁਰਪ੍ਰੀਤ ਗੋਗੀ ਦੀ ਡੈਥ ਹੁੰਦੀ ਹੈ, 3 ਸਾਲਾਂ ਦੇ ਵਿੱਚ ਉਸ ਹਲਕੇ ਦੀ ਕੋਈ ਪੂਣੀ ਨਹੀਂ ਕੀਤੀ ਆਮ ਸਰਕਾਰ ਨੇ।
ਜੀ। ਹੂੰ।
ਜਿਹੜੇ ਹੁਣ ਕਹਿੰਦੇ 1.5 ਸਾਲ ਦੇ ਵਿੱਚ ਅਸੀਂ ਦੱਸ ਦਾਂਗੇ, ਔਰ ਧਮਕੀਆਂ ਵੀ ਮਾਰ ਰਹੇ ਕੇਜਰੀਵਾਲ ਸਾਹਿਬ ਲੋਕਾਂ ਨੂੰ ਅਸਿੱਧੇ ਢੰਗ ਨਾਲ ਵੀ ਜੇ ਤੁਸੀਂ ਇਸ ਹਲਕੇ ਦੀ ਚਾਹੁੰਦੇ ਵਿਕਾਸ ਕਰਨਾ ਤੇ ਫਿਰ ਜਿਤਾਉਣਾ ਪੈਣਾ, ਜੇ ਚਾਹੁੰਦੇ ਕੰਮ ਕਰਾਉਣੇ ਤੇ ਜਿਤਾਉਣਾ ਪੈਣਾ, ਕਿ ਉਹ ਸਰਕਾਰ ਹੋਰ ਨਹੀਂ।
ਜੀ ਜੀ ਜੀ। ਹੂੰ। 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 ਹੂੰ।
ਉਹ ਲੋਕਾਂ ਰੋਕ ਕੇ ਪੁੱਛਦੇ, ਕਿਸੇ ਬੰਦੇ ਰੋਕ ਕੇ ਪੁੱਛਦੇ, ਕਹਿੰਦੇ ਵੋਟ ਕਿੱਧਰ ਪਾ ਰਿਹਾ ਤੂੰ?
ਹੂੰ। ਹੂੰ।
ਉਹ ਕਹਿੰਦਾ ਮੈਂ ਤੇ ਆਸ਼ੂ ਨੂੰ ਵੋਟ ਪਾਉਣੀ ਹੈ।
ਅੱਛਾ ਜੀ।
ਉਹ ਕਹਿੰਦਾ ਤੂੰ ਕਿਉਂ ਪਾਉਣੀ ਹੈ?
ਹੂੰ।
ਕਹਿੰਦਾ ਮੈਂ ਕਾਂਗਰਸੀ ਹਾਂ।
ਹੂੰ।
ਕਹਿੰਦਾ ਤੈਨੂੰ ਪਤਾ ਸਰਕਾਰ ਕਿਹਦੀ ਹੈ?
ਹੂੰ।
ਤੁਸੀਂ ਕੰਮ ਸਰਕਾਰ ਕੋਲ ਲੈਣੇ ਕਿ ਆਸ਼ੂ ਕੋਲ ਲੈਣੇ ਆ?
ਹੂੰ।
ਉਹ ਕਹਿੰਦਾ ਮੈਨੂੰ ਕੰਮ ਹੀ ਹੈ ਨਹੀਂ ਕੋਈ।
ਹੂੰ।
ਕਹਿੰਦਾ ਮੈਨੂੰ ਕੰਮ ਹੀ ਹੈ ਨਹੀਂ ਕੋਈ, ਹਨਾ। ਮਤਲਬ ਇਦਾਂ ਦੀਆਂ ਵੀ ਰੀਲਾਂ ਆ ਰਹੀਆਂ ਬਾਹਰ ਸਾਡੇ ਸਾਹਮਣੇ।
ਹੂੰ।
ਮਤਲਬ ਤੁਸੀਂ ਕਿਸ ਲੈਵਲ ਤੱਕ, ਕਿਸ ਪੱਧਰ ਤੱਕ ਜਾਂਦੇ ਹੋ?
ਜੀ।
ਤੁਹਾਡੀ ਪਾਰਟੀ ਦਾ ਕੋਈ ਸਿਧਾਂਤ ਨਹੀਂ, ਤੁਹਾਡੀ ਪਾਰਟੀ ਦਾ ਕੋਈ ਮੁੱਦਾ ਨਹੀਂ, ਕੋਈ ਏਜੰਡਾ ਨਹੀਂ ਪੰਜਾਬ ਲਈ, ਔਰ ਸਾਰੀਆਂ ਪਾਰਟੀਆਂ ਕੋਲ ਹੈ ਨਹੀਂ।
ਹਾਂਜੀ। ਹੂੰ।
ਮੈਂ ਤਾਂ ਹੈਰਾਨ ਹਾਂ।
ਹੂੰ, ਬਿਲਕੁਲ ਜੀ।
ਤੁਸੀਂ ਦੇਖਿਆ ਕਿ ਇਹਨਾਂ ਦਿਨਾਂ ਦੇ ਵਿੱਚ ਕਿਸੇ ਪਾਰਟੀ ਨੇ ਪੰਜਾਬ ਲਈ ਕੋਈ ਸੋਚਿਆ ਹੋਵੇ ਵੀ ਪੰਜਾਬ ਦਾ ਕਰਜ਼ਾ ਚੜ੍ਹ ਰਿਹਾ 5 ਲੱਖ ਕਰੋੜ, ਉਹਨੂੰ ਡਾਊਨ ਕਿਵੇਂ ਕਰਨਾ?
ਹੂੰ। ਹੂੰ।
ਪੰਜਾਬ ਦੇ ਵਿੱਚ ਬੱਚੇ ਬਾਹਰ ਜਾ ਰਹੇ ਆ, ਹਨਾ।
ਹੂੰ। ਜੀ।
ਉਦੋਂ ਭਗਵੰਤ ਮਾਨ ਸਾਹਿਬ ਤੇ ਕਹਿਤਾ ਸੀਗਾ ਗੋਰੇ ਵੀ ਨੌਕਰੀ ਕਰਨਗੇ, ਤੇ ਸਾਡੇ ਤੇ ਜਹਾਜ਼ ਭਰ ਕੇ ਆਪਣੇ ਦੇ ਆ ਗਏ ਮੁੜ ਕੇ, ਹਨਾ।
ਹੂੰ, ਇੱਥੇ ਆਣ ਕੇ ਕੰਮ ਕਰਨਗੇ ਕਹਿੰਦੇ। ਹੂੰ, ਜੀ ਹਾਂਜੀ। ਹੂੰ।
ਤੇ ਇਸ ਕਰਕੇ ਉਹ ਲੱਗਦਾ ਨਹੀਂਗਾ ਕਿ ਉਹਨਾਂ ਨੂੰ ਰੀਹੈਬਿਲਿਟੇਸ਼ਨ ਕਿੱਦਾਂ ਕਰਨੀ ਹੈਗੀ।
ਹੂੰ।
ਹਨਾ?
ਪੰਜਾਬ ਦੇ ਅਸਲ ਮੁੱਦਿਆਂ ਵੱਲ ਕਿਸੇ ਦਾ ਵੀ ਧਿਆਨ ਹੀ ਨਹੀਂ ਹੈ।
ਪੰਜਾਬ ਦੇ ਵਿੱਚ ਤੁਸੀਂ ਉਹਨਾਂ ਦੇ ਰੁਜ਼ਗਾਰ ਦੇ ਮੌਕੇ ਜ਼ਰੂਰੀ ਨਹੀਂ ਸਰਕਾਰੀ ਨੌਕਰੀਆਂ ਕਰਨੀਆਂ, ਵੀ ਤੁਸੀਂ ਨਿੱਜੀਕਰਨ ਵਿੱਚ ਕਿੰਨਾ ਵਧਾ ਰਹੇ ਆ, ਹਨਾ?
ਜੀ ਹਾਂਜੀ, ਹਾਂਜੀ।
ਮਤਲਬ ਇਹ ਕਿਸੇ ਕਿਤੇ ਸਾਹਮਣੇ ਨਹੀਂ ਆਈ, ਸਪਸ਼ਟ ਰੂਪ ਰੇਖਾ ਨਹੀਂ ਆਈ। ਹਾਂ, ਇਹ ਤਾਂ ਗੱਲ ਉਹਨਾਂ ਕੋਲ ਬੜੇ ਜ਼ੋਰ ਨਾਲ ਕਹਿੰਦੇ ਕਿ 90% ਲੋਕਾਂ ਦੀ ਅਸੀਂ ਬਿਜਲੀ ਮਾਫ ਕਰਤੀ ਹੈਗੀ ਆ। ਔਰ ਉਹ ਜਿਨ੍ਹਾਂ ਦੀ ਬਿਜਲੀ ਮਾਫ ਕੀਤੀ ਆ, ਉਹ ਦੇਖਿਆ ਕੱਲ ਜਲੰਧਰ ਵੈਸਟ ਦੇ ਵਿੱਚ ਕੀ ਰੌਲਾ ਪੈਂਦਾ ਸੀ? ਉਹ ਕਹਿੰਦੇ ਬਿੱਲ ਲੈ ਲਓ, ਬਿਜਲੀ ਦੇ ਦਿਓ।
ਬਿਜਲੀ ਦੇ ਦਿਓ ਜੀ, ਹਾਂਜੀ, ਕੱਟ ਹੀ ਬਹੁਤ ਲੱਗਦੇ ਆ।
ਪੰਜਾਬ ਭਿਖਾਰੀ ਨਹੀਂਗਾ।
ਹੂੰ, ਬਿਲਕੁਲ।
ਵੀ ਤੁਸੀਂ ਭਿਖਾਰੀ ਵਾਂਗ ਤੁਸੀਂ ਅਚਾਰ ਨਾਲ ਇੱਕ ਰੋਟੀ ਸੁੱਕੀ ਦੇ ਦਿਓ, ਉਹਨੇ ਖਾ ਲੈਣੀ, ਧੰਨਵਾਦ ਕਰ ਦੇਣਾ।
ਹੂੰ ਜੀ।
ਵੀ ਸਾਨੂੰ ਬਿਜਲੀ ਦੇਣ ਦੀ ਗੱਲ ਕਰਦੇ, ਬਿਜਲੀ ਦੇਵੋ ਵੀ,
ਹੂੰ, ਬਿਲਕੁਲ।
ਹਨਾ?
ਜੀ।
ਤੁਹਾਡੀ ਗਰਮੀ ਨੇ ਵੱਟ ਕੱਢੇ ਪਏ ਲੋਕਾਂ ਦੇ, ਬਿਜਲੀ ਦੇ ਕੱਟ ਤੇ ਕੱਢਦੇ ਲੋਕਾਂ ਦੇ ਵੱਟ।
ਜੀ ਜੀ।
ਇਸ ਕਰਕੇ ਸਾਰੇ ਪਾਸੇ ਨਾ ਡਾਵਾਂਡੋਲ ਜਿਹਾ ਹੈਗਾ ਜੇ ਆਪਾਂ ਐਨਾਲਿਸਿਸ ਕਰਦੇ ਹਾਂ।
ਹਾਂਜੀ।
ਜੇ ਤੁਸੀਂ ਮੁਲਾਜ਼ਮ ਵਰਗ ਵੀ ਦੁਖੀ ਤਾਂ ਦੋ ਵੀ ਦੁਖੀ ਹੈ। ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੇਮ ਨਾ ਤਿੰਨਾਂ 'ਚ ਖੜ ਗਈ ਆ।
ਤਿਕੋਣੀ ਹੋ ਗਿਆ।
ਮੈਂ ਚਾਰ ਕੋਣੀ ਨਹੀਂ ਕਹਿੰਦਾ, ਚਾਰ ਕੋਣੀ ਨਹੀਂ, ਮਤਲਬ ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਆਪਣਾ ਸਿੱਧਾ ਵਿਚਾਰਿਆ, ਠੀਕ ਹੈ ਨਾ?
ਹਾਂਜੀ,
ਤੇ 2-400 ਵੋਟ ਉਹ ਪੰਜਵੇਂ ਵੀ ਲੈਣਗੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਲੇ ਹੈਗੇ ਆ, ਉਹ ਅੰਮ੍ਰਿਤਸਰ ਵਾਲੇ, ਕਿ ਉਹਨਾਂ ਨੂੰ ਹੁੰਦਾ ਕਿ ਜੇ ਏਡੀ ਵੱਡੇ ਹਲਕੇ ਜਾਂ ਜਿੱਥੇ 1.5 ਲੱਖ ਵੋਟ ਪੈਣੀ ਆ, 500 ਖਾਲਸਾ ਨਹੀਂ ਵੀ ਹੈਗਾ, ਉਹਨਾਂ ਨੂੰ ਇੰਨੇ ਗੱਲ ਨਾਲ ਬੜੀ ਖੁਸ਼ੀ ਮਿਲ ਜਾਂਦੀ ਹੈ।
ਹੂੰ ਹੂੰ ਹਾਂਜੀ,
ਤੇ ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜੀ ਆਮ ਆਦਮੀ ਪਾਰਟੀ, ਭਾਜਪਾ ਤੇ ਕਾਂਗਰਸ, ਮੁਕਾਬਲਾ ਤਿੰਨਾਂ ਚ ਐਨ ਬਰਾਬਰ ਚੱਲ ਰਿਹਾ।
ਜੀ,
ਠੀਕ ਆ?
ਹੂੰ।
ਤੇ ਹੁਣ ਕਿਹੜਾ ਜਾਗਦਾ, ਕਿਹੜਾ ਜਾਗਦਾ, ਕਿਹੜਾ ਆਪਣੇ ਨੂੰ ਪ੍ਰਭਾਵਿਤ ਕਰ ਲੈਂਦਾ, ਜਾਂ ਲੋਕਾਂ ਨੂੰ ਇਹ ਦੱਸ ਦਿੰਦਾ ਕਿ 3 ਸਾਲਾਂ 'ਚ ਗੋਗੀ ਨੇ ਤੇ ਪੱਥਰ ਵੀ ਆ ਭਗਵੰਤ ਮਾਨ ਤੇ ਤੋੜਤਾ ਸੀ।
ਹੂੰ ਜੀ ਜੀ ਜੀ।
ਹੈਨਾ?
ਹਾਂਜੀ।
ਵੀ ਇਹ ਤੇ ਉਹ ਸਰਕਾਰ ਆ ਜਿਹਦਾ ਕਰਕੇ, ਜਿਸ ਕਰਕੇ ਉਹ ਵਿਚਾਰੇ ਨੂੰ ਮਤਲਬ ਜਾਣਾ ਪਿਆ ਹੈਗਾ।
ਬਿਲਕੁਲ ਜੀ।
ਹੈਨਾ? ਇਹ ਤਾਂ ਉਹ ਸਰਕਾਰ ਹੈ ਜਾਂ ਪਿੱਟਦਾ ਰਿਹਾ ਵਿਚਾਰਾ ਵੀ ਮੇਰਾ ਬਣਦਾ ਕੁਝ ਨਹੀਂ, ਤੇ 2 ਸਾਲ 'ਚ ਕਿਹੜਾ ਕੰਮ ਕਰਨਗੇ, ਕਿਹੜਾ ਕੱਦੂ 'ਚ ਤੀਰ ਮਾਰ ਦੇਣਗੇ, ਹਨਾ?
ਜੀ ਜੀ।
ਤੇ ਇਸ ਕਰਕੇ ਆਮ ਆਦਮੀ ਪਾਰਟੀ ਦਾ ਤੇ ਹਾਲਤ ਮੈਨੂੰ ਲੱਗਦਾ ਕਿ ਸਰਕਾਰੀ ਮਸ਼ੀਨਰੀ ਨਾਲ ਕਿੱਥੇ ਤੱਕ ਲੈ ਜਾਂਦੇ ਆ, ਉਹ ਵੱਖਰੀ ਗੱਲ ਹੈਗੀ ਆ। ਲੇਕਿਨ ਕਾਂਗਰਸ ਬੇਸ਼ੱਕ ਪਾਟੋ ਧੜ ਹੋਈ ਆ, ਲੇਕਿਨ ਕਿਤੇ ਨਾ ਕਿਤੇ ਪੱਖ ਤੇ ਜਾ ਕੇ ਭਾਵੇਂ ਪ੍ਰੈਸ ਕਾਨਫਰੰਸ ਕਰਦੇ ਜਾ ਕੇ, ਉਹ ਲੋਕਾਂ ਨੂੰ ਕਿ ਮਿਲ ਨਹੀਂ ਜਾਂਦੇ। ਉੱਥੇ ਪ੍ਰੈਸ ਕਾਨਫਰੰਸ ਕਰਕੇ ਬਹੁਤ ਵੱਡੀ ਤੇ ਬਘੇਲ ਸਾਹਿਬ ਦੀ ਅਗਵਾਈ ਦੇ ਵਿੱਚ ਉਹ ਇਕੱਠੇ ਕਰਕੇ ਜਾਂਦੇ ਆਪਦੇ ਯਾਰ, ਤੇ ਜਿਹਦੇ ਉਹ ਕਹਿੰਦਾ ਉਹ ਨਾਲ ਨਾ ਖੜੇ, ਉਹ ਘੋੜੀ ਚੜੇ, ਤੇ ਉਹ ਕਹਿੰਦਾ ਮੈਨੂੰ ਲੋੜ ਨਹੀਂ ਇਹਨਾਂ ਦੀ, ਮੈਂ ਨਹੀਂ ਲੈ ਕੇ ਜਾਣੇ, ਮੈਂ ਆਪੇ ਮੁੰਡਾ ਵਿਆਹ ਕੇ ਲੈ ਆਉਣਾ ਲਾੜਾ। ਤੇ ਉਹ ਬੈਠਾ ਹੈਗਾ, ਕਹਿੰਦਾ ਮੈਂ ਵਿਆਹ ਕੇ ਲੈ ਆਉਣਾ, ਇਹਨਾਂ ਨੂੰ ਲੋੜ ਹੀ ਨਹੀਂ ਮੈਨੂੰ ਬਰਾਤੀਆਂ ਦੀ ਹੋਈ ਜਾਂਦੀ। ਤੇ ਉਹ ਫਿਰ ਵੀ ਕਹਿੰਦੇ ਨਹੀਂ ਅਸੀਂ ਜਾਣਾ, ਗੱਲ ਆ ਕੋਈ। ਤੇ ਉਹ ਇਦਾਂ ਦੀ ਗੱਲ ਤੇ ਚੱਲ ਰਹੀ ਆ ਲੋਕਾਂ 'ਚ ਵੀ ਤਮਾਸ਼ਾ ਬਣੀ ਹੋਈ ਹੈ, ਹਨਾ?
ਬਿਲਕੁਲ ਜੀ।
ਲੇਕਿਨ ਉਹ ਰਾਜਨੀਤੀ ਤੇ ਭਾਜਪਾ ਦੇ ਵਿੱਚ ਮੈਨੂੰ ਲੱਗਦਾ ਅਜੇ ਤਮਾਸ਼ਾ ਕੋਈ ਹੈ ਨਹੀਂ।
ਭਾਜਪਾ ਦੇ ਵਿੱਚ ਰਵਨੀਤ ਬਿੱਟੂ ਜਾਂ ਮਤਲਬ ਸੁਨੀਲ ਜਾਖੜ ਸਾਹਿਬ ਜਾਂ ਮਤਲਬ ਕੇਂਦਰੀ ਮੰਤਰੀ ਆ ਕੇ ਬੈਠੇ ਹੈਗੇ ਆ, ਜੋ ਉਹਨਾਂ ਨੇ ਲੋਕਾਂ ਦੇ ਵਿੱਚ ਵਾਅਦੇ ਕੀਤੇ ਆ, ਉਹਨਾਂ ਦੇ ਨਾਲ ਲੱਗਦਾ ਕਿ ਲੋਕਾਂ ਦਾ ਮਨ ਜਿਹੜਾ ਹੈਗਾ ਉਹ ਕਾਫੀ ਉਹਨਾਂ ਮੋਟੀਵੇਟ ਕੀਤਾ ਕਿ ਭਾਜਪਾ ਨੇ ਆਪਣਾ ਸਥਾਨ ਬਣਾਇਆ।
ਜੀ
ਬੇਸ਼ੱਕ 18,000 ਵੋਟ ਹੀ ਸੀ ਇਹਨਾਂ ਕੋਲ, ਹਨਾ, 18,000 ਤੋਂ ਮੈਨੂੰ ਲੱਗਦਾ ਨਹੀਂ 40,000 ਲੈ ਜਾਣ, ਠੀਕ ਆ ਕਿ ਨਹੀਂ? ਲੇਕਿਨ ਉਹਨਾਂ ਨੇ ਆਪਣੀ ਵੋਟ ਬੈਂਕ ਵਧਾ ਕੇ ਇਹ ਦੱਸ ਦੇਣਾ ਕਿ ਭਾਜਪਾ ਲਈ ਵੀ ਸਭ ਅੱਛਾ ਹੈਗਾ।
ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਅਸੀਂ ਇਸੇ ਲੜੀ ਦੇ ਤਹਿਤ ਅੱਗੇ ਪ੍ਰੋਗਰਾਮ ਵਧਾਵਾਂਗੇ, ਪਰ ਪਹਿਲਾਂ ਹੋ ਚੱਲਿਆ ਇੱਕ ਛੋਟੀ ਜਿਹੀ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਪਾਰ।